ਦੇਖੋ ਅਸੀਂ ਬਹੁਤ ਤਰੀਕੇ ਦੇ ਨਾਲ ਸ਼ਾਂਤਮਈ ਰਹਿ ਕੇ ਔਰ ਸਾਡਾ ਜਿਹੜਾ ਮੋਰਚਾ ਜਿਸ ਤਰ੍ਹਾਂ ਪਹਿਲਾਂ ਅਸੀਂ ਇੱਕ ਮਿਸਾਲ ਕਾਇਮ ਕਰ ਚੁੱਕੇ ਹਾਂ ਜਿਹੜਾ ਕਿ 13 ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਸ਼ਾਂਤਮਈ ਮੋਰਚਾ ਜਿਹੜਾ ਅਸੀਂ ਉਹ ਚੱਲਿਆ ਸੀ ਤੇ ਹੁਣ ਵੀ ਜਿਹੜਾ ਸਾਡਾ ਮੋਰਚਾ ਹੈ ਜਿਹਦੀ ਸਵੇਰੇ ਅਸੀਂ 13 ਤਰੀਕਾ ਅੱਜ ਅਸੀਂ ਅਰਦਾਸ ਕਰਕੇ ਤੇ ਸਾਰਿਆਂ ਨੇ ਬਾਰਡਰਾਂ ਤੇ ਚੱਲਿਆ ਜਾਣਾ ਜਿਹੜੇ ਜਿਹੜੇ ਵੀ ਬਾਡਰ ਨੇ ਜਿਸ ਤਰ੍ਹਾਂ ਕਿ 3. ਸਾਡੇ ਰੱਖੇ ਗਏ ਨੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੰਭੂ ਸੰਭੂ ਬਾਡਰ ਕਨੌਰੀ ਬਾਰਡਰ ਦਬ ਵਾਲੀ ਬਾਰਡਰ ਤਿੰਨਾ ਬਾਰਡਰਾਂ ਦੇ ਉੱਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਉਹ ਅੱਜ ਪੂਰੀ ਤਿਆਰੀ ਦੇ ਨਾਲ ਜਿਹੜਾ ਹੈ ਉੱਥੇ ਬਾਰਡਰਾਂ ਦੇ ਉੱਤੇ ਚੱਲ ਜਾਣਗੇ ਔਰ ਸਵੇਰੇ 13 ਤਰੀਕ ਜਿਹੜਾ ਉਹ ਉਥੋਂ ਦਿੱਲੀ ਨੂੰ ਜਿਹੜਾ ਔਰ ਵਾਨਗੀ ਹੋਏਗੀ ਤਿਆਰੀਆਂ ਤੁਹਾਡੇ ਵੱਲੋਂ ਵੀ ਕੀਤੀਆਂ ਗਈਆਂ ਹੈ ਤੇ ਉੱਥੇ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਗਈਆਂ ਹਨ ਹਰਿਆਣਾ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ ਕਿ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਜਾਵੇ ਕੀ ਤੁਸੀਂ ਬੈਰੀਕੇਡ ਕ੍ਰੋਸ ਕਰੋਗੇ ਜਾਂ ਜਿੱਥੇ ਪ੍ਰਸ਼ਾਸਨ ਰੋਕੇਗਾ ਉਸੇ ਤਰ੍ਹਾਂ ਲਗਾਓਗੇ ਇਸ ਤਰੀਕੇ ਦਾ ਉੱਥੇ ਦਾ ਪਲਾਨ ਹੈ ਇਹ ਨਹੀਂ ਗੱਲ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਕਿ ਅੱਜ ਸਰਕਾਰ ਦੇ ਨਾਲ ਇੱਕ ਮੀਟਿੰਗ ਵੀ ਹੋ ਰਹੀ ਹੈ ਹੁਣ ਉਸ ਮੀਟਿੰਗ ਦੇ ਵਿੱਚ ਜੇ ਤਾਂ ਕੋਈ ਫੈਸਲਾ ਸਰਕਾਰ ਕਰ ਦਿੰਦੀ ਹੈ ਸਾਡੀਆਂ ਮੰਗਾਂ ਪ੍ਰਵਾਨ ਹੋ ਜਾਂਦੀਆਂ ਨੇ ਫਿਰ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਬੈਠ ਕੇ ਅੱਗੇ ਵਿਚਾਰ ਕਰਾਂਗੇ ਫਿਰ ਤਾਂ ਹੋ ਸਕਦਾ ਮਹਾਰਾ ਕਿਰਪਾ ਕਰੇ ਪਰ ਜੇਕਰ ਉਹ ਸਾਡਾ ਕੋਈ ਨਾ ਕੋਈ ਪ੍ਰੀਖਿਆ ਲੈਣ ਵਾਸਤੇ ਅੱਗੇ ਸੁੱਟਣ ਤੇ ਫਿਰ ਜਿਹੜੀਆਂ ਇਹ ਹਰਿਆਣਾ ਸਰਕਾਰ ਨੇ ਤਿਆਰੀਆਂ ਕੀਤੀਆਂ ਹੈ ਇਹ ਕਿਤੇ ਪਹਿਲੀ ਵਾਰ ਹੋਣੀ ਹੈ ਇਹ ਖਾਲਸਾ ਪੰਥ ਮੁਗਲਾਂ ਤੋਂ ਨਹੀਂ ਡਰਿਆ ਇਹ ਅੰਗਰੇਜ਼ਾਂ ਤੋਂ ਨਹੀਂ ਡਰਿਆ ਇਹ ਦਿੱਲੀ ਦੇ ਤਖਤ ਤੇ ਬੈਠੇ ਹੁਕਮਰਾਨਾਂ ਤੋਂ ਅਜ ਤੱਕ ਇਹਨਾਂ ਨੇ ਟੈਂਕਾਂ ਤੋਪਾਂ ਦੀ ਵਰਤੋਂ ਕਰਕੇ ਦੇਖ ਲਈ ਆ ਤੇ ਖਾਲਸਾ ਟੈਂਕਾਂ ਤੇ ਤੋਪਾਂ ਨੇ ਨਹੀਂ ਡਰਿਆ ਤੇ ਇਹ ਮੈਨੂੰ ਇਹ ਦੱਸੋ ਵੀ ਉਹ ਜਿਹੜੇ ਪੱਥਰ ਜੇ ਲਾਏ ਨੇ ਉਹ ਪੱਥਰ ਜੇ ਸਾਨੂੰ ਜਿਹੜਾ ਰੋਕਣਾ ਸਾਨੂੰ ਰੋਕਣਾ ਨਹੀਂ ਜੀ ਸਾਨੂੰ ਕਿੰਨੇ ਕਿਸਾਨ ਨੇ ਅੱਜ ਤੁਹਾਡੇ ਵੱਲੋਂ ਇੱਥੇ ਲੈ ਕੇ ਜਾਏ ਜਾਣਗੇ ਦੂਜੀ ਗੱਲ ਦੇ ਦੇਖੋ ਕਿਸਾਨਾਂ ਦੀ ਕੋਈ ਗਿਣਤੀ ਨਹੀਂ ਹੈ ਆ ਨਗਿੰਤ ਨੇ ਔਰ ਤੁਸੀਂ ਇਹ ਵੇਖੋ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ ਉਹ ਤੁਸੀਂ ਸਰਕਾਰ ਦੀਆਂ ਜਿਹੜੀਆਂ ਤਿਆਰੀਆਂ ਨੇ ਨਾ ਜਿਸ ਤਰ੍ਹਾਂ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਰਿਪੋਰਟਾਂ ਤੁਹਾਡੇ ਪੱਤਰਕਾਰਾਂ ਦੇ ਰਾਹੀਂ ਸਾਡੇ ਕੋਲ ਆ ਰਹੀਆਂ ਨੇ ਭਈ ਆਟਾ ਠ ਪੁੱਟ ਚੌੜੀਆਂ ਕੰਕਰੀਟ ਦੀਆਂ ਦਿਵਾਰਾਂ ਔਰ ਕਿੰਨਾ ਕਿੱਡੇ-ਕੱਡੇ ਵੱਡੇ ਜਿਹੜੇ ਪੱਥਰ ਨੇ ਉਹ ਲਾਏ ਜਾ ਰਹੇ ਨੇ ਇਹ ਸਾਡੀ ਤਿਆਰੀ ਦਾ ਸਾਨੂੰ ਦੱਸਣ ਦੀ ਲੋੜ ਨਹੀਂ ਇਹ ਸਰਕਾਰ ਹੀ ਦੱਸ ਰਹੀ ਉਹਨੂੰ ਪਤਾ ਹੈ ਸਾਡੇ ਨਾਲੋਂ ਵੱਧ ਪਤਾ ਵੀ ਉਹਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਆ ਮੇਰਾ ਖਿਆਲ ਇਹ ਚ ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਵੀ ਸਾਡੀ ਤਿਆਰੀ ਕਿੱਤਾਂ ਦੀ ਆ ਸਾਡੀ ਤਿਆਰੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੀ ਆ ਤੇ ਬਿਲਕੁਲ ਸ਼ਾਂਤਮਈ ਇਹ ਜਿਹੜਾ ਸੰਘਰਸ਼ ਹੈ ਇਹ ਸ਼ਕੀਰ ਤੋਂ ਲੈ ਕੇ ਅਨਸ਼ੁਰੂ ਤੋਂ ਲੈ ਕੇ ਕਿ ਤੱਕ ਲੜਾਂਗੇ ਪਹਿਲਾਂ ਵੀ ਅਸੀਂ ਇਹ ਮਿਸਾਲ ਜਿ ਦੇਖੋ ਅਸੀਂ ਬਹੁਤ ਤਰੀਕੇ ਦੇ ਨਾਲ ਸ਼ਾਂਤਮਈ ਰਹਿ ਕੇ ਔਰ ਸਾਡਾ ਜਿਹੜਾ ਮੋਰਚਾ ਜਿਸ ਤਰ੍ਹਾਂ ਪਹਿਲਾਂ ਅਸੀਂ ਇੱਕ ਮਿਸਾਲ ਕਾਇਮ ਕਰ ਚੁੱਕੇ ਹਾਂ ਜਿਹੜਾ ਕਿ 13 ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਸ਼ਾਂਤਮਈ ਮੋਰਚਾ ਜਿਹੜਾ ਅਸੀਂ ਉਹ ਚੱਲਿਆ ਸੀ ਤੇ ਹੁਣ ਵੀ ਜਿਹੜਾ ਸਾਡਾ ਮੋਰਚਾ ਹੈ ਜਿਹਦੀ ਸਵੇਰੇ ਅਸੀਂ 13 ਤਰੀਕਾ ਅੱਜ ਅਸੀਂ ਅਰਦਾਸ ਕਰਕੇ ਤੇ ਸਾਰਿਆਂ ਨੇ ਬਾਰਡਰਾਂ ਤੇ ਚੱਲਿਆ ਜਾਣਾ ਜਿਹੜੇ ਜਿਹੜੇ ਵੀ ਬਾਰਡਰ ਨੇ ਜਿਸ ਤਰ੍ਹਾਂ ਕਿ 3 ਪੁਆਇੰਟ ਸਾਡੇ ਰੱਖੇ ਗਏ ਨੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਖਨੌਰੀ ਸ਼ੰਭੂ ਬਾਰਡਰ ਖਨੌਰੀ ਬਾਰਡਰ ਡਬ ਵਾਲੀ ਬਾਰਡਰ ਤਿੰਨਾਂ ਬਾਰਡਰਾਂ ਦੇ ਉੱਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਉਹ ਅੱਜ ਪੂਰੀ ਤਿਆਰੀ ਦੇ ਨਾਲ ਜਿਹੜਾ ਹੈ ਉੱਥੇ ਬਾਰਡਰਾਂ ਦੇ ਉੱਤੇ ਚੱਲ ਜਾਣਗੇ ਔਰ ਸਵੇਰੇ 13 ਤਰੀਕ ਜਿਹੜਾ ਹੈ ਉਹ ਉਥੋਂ ਦਿੱਲੀ ਨੂੰ ਜਿਹੜਾ ਉਹ ਰਵਾਨਗੀ ਹੋਏਗੀ ਪਿਆਰੀਆਂ ਤੁਹਾਡੇ ਵੱਲੋਂ ਵੀ ਕੀਤੀਆਂ ਗਈਆਂ ਐ ਤੇ ਉੱਥੇ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਗਈਆਂ ਹਰਿਆਣਾ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ ਹੈ ਕਿ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਿਆ ਜਾਵੇ ਕੀ ਤੁਸੀਂ ਬੈਰੀਕੇਡ ਕਰਾਸ ਕਰੋਗੇ ਜਾਂ ਜਿੱਥੇ ਪ੍ਰਸ਼ਾਸਨ ਰੋਕੇਗਾ ਉੱਥੇ ਹੀ ਤਰਪਾ ਲਗਾਓਗੇ ਇਸ ਤਰੀਕੇ ਦਾ ਉੱਥੇ ਦਾ ਪਲਾਨ ਹੈ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਕਿ ਅੱਜ ਸਰਕਾਰ ਦੇ ਨਾਲ ਇੱਕ ਮੀਟਿੰਗ ਵੀ ਹੋ ਰਹੀ ਹੈ ਹੁਣ ਉਸ ਮੀਟਿੰਗ ਦੇ ਵਿੱਚ ਜੇ ਤਾਂ ਕੋਈ ਫੈਸਲਾ ਸਰਕਾਰ ਕਰ ਦਿੰਦੀ ਹੈ ਸਾਡੀਆਂ ਮੰਗਾਂ ਪ੍ਰਵਾਨ ਹੋ ਜਾਂਦੀਆਂ ਨੇ ਫੇਰ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਬੈਠ ਕੇ ਅੱਗੇ ਵਿਚਾਰ ਕਰਾਂਗੇ ਫੇਰ ਤਾਂ ਹੋ ਸਕਦਾ ਮਹਾਰਾ ਕਿਰਪਾ ਕਰੇ ਪਰ ਜੇਕਰ ਉਹ ਸਾਡਾ ਕੋਈ ਨਾ ਕੋਈ ਪ੍ਰੀਖਿਆ ਲੈਣ ਵਾਸਤੇ ਅੱਗੇ ਸੁੱਟਣ ਤੇ ਫਿਰ ਜਿਹੜੀਆਂ ਇਹ ਹਰਿਆਣਾ ਸਰਕਾਰ ਨੇ ਤਿਆਰੀਆਂ ਕੀਤੀਆਂ ਹੈ ਇਹ ਕਿਤੇ ਪਹਿਲੀ ਵਾਰ ਹੋਣੀ ਹੈ ਇਹ ਖਾਲਸਾ ਪੰਥ ਮੁਗਲਾਂ ਤੋਂ ਨਹੀਂ ਡਰਿਆ ਇਹ ਅੰਗਰੇਜ਼ਾਂ ਤੋਂ ਨਹੀਂ ਡਰਿਆ ਇਹ ਦਿੱਲੀ ਦੇ ਤਖਤ ਤੇ ਬੈਠੇ ਹੁਕਮਰਾਨਾਂ ਤੋਂ ਅਜੇ ਤੱਕ ਇਹਨਾਂ ਨੇ ਟੈਂਕਾਂ ਤੋਪਾਂ ਦੀ ਵਰਤੋਂ ਕਰਕੇ ਦੇਖ ਲਈ ਆ ਦੇ ਖਾਲਸਾ ਟੈਂਕਾਂ ਦੇ ਧੋਪਨ ਨਹੀਂ ਡਰਿਆ ਤੇ ਇਹ ਮੈਨੂੰ ਇਹ ਦੱਸੋ ਵੀ ਉਹ ਜਿਹੜੇ ਪੱਥਰ ਜੇ ਲਾਏ ਨੇ ਉਹ ਪੱਥਰ ਜੇ ਸਾਨੂੰ ਜਿਹੜਾ ਰੋਕਣਾ ਸਾਨੂੰ ਰੋਕ ਲੈਣਗੇ ਸਾਨੂੰ ਕਿੰਨੇ ਕਿਸਾਨ ਨੇ ਅੱਜ ਤੁਹਾਡੇ ਵੱਲੋਂ ਇਥੇ ਲੈ ਕੇ ਜਾਏ ਜਾੜ ਕੇ ਕਿ ਕਿਥੇ ਦੇਖੋ ਕਿਸਾਨਾਂ ਦੀ ਕੋਈ ਗਿਣਤੀ ਨਹੀਂ ਹੈ ਅਣਗਿਣਤ ਨੇ ਔਰ ਤੁਸੀਂ ਇਹ ਵੇਖੋ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ ਉਹ ਤੁਸੀਂ ਸਰਕਾਰ ਦੀਆਂ ਜਿਹੜੀਆਂ ਤਿਆਰੀਆਂ ਨੇ ਨਾ ਜਿਸ ਤਰ੍ਹਾਂ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਰਿਪੋਰਟਾਂ ਤੁਹਾਡੇ ਪੱਤਰਕਾਰਾਂ ਦੇ ਰਾਹੀਂ ਸਾਡੇ ਕੋਲ ਆ ਰਹੀਆਂ ਨੇ ਵੇ ਆਟਾ ਠਪਟ ਚੌੜੀਆਂ ਕੰਕਰੀਟ ਦੀਆਂ ਦਿਵਾਰਾਂ ਔਰ ਕਿੰਨਾ ਕਿੱਡੇ-ਕੱਡੇ ਵੱਡੇ ਜਿਹੜੇ ਪੱਥਰ ਨੇ ਉਹ ਲਾਏ ਜਾ ਰਹੇ ਨੇ ਇਹ ਸਾਡੀ ਪਿਆਰੀ ਤਾਂ ਸਾਨੂੰ ਦੱਸਣ ਦੀ ਲੋੜ ਨਹੀਂ ਇਹ ਸਰਕਾਰ ਹੀ ਦੱਸ ਰਹੀ ਉਹਨੂੰ ਪਤਾ ਹੈ ਸਾਡੇ ਨਾਲੋਂ ਵੱਧ ਪਤਾ ਵੀ ਉਹਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਆ ਮੇਰੇ ਖਿਆਲ ਵਿੱਚ ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਵੀ ਸਾਡੀ ਤਿਆਰੀ ਕਿੱਤਾਂ ਦੀ ਆ ਸਾਡੀ ਤਿਆਰੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਦੀ ਆ ਤੇ ਬਿਲਕੁਲ ਸ਼ਾਂਤਮਈ ਇਹ ਜਿਹੜਾ ਸੰਘਰਸ਼ ਹੈ ਇਹ ਸ਼ਕੀਰ ਤੋਂ ਲੈ ਕੇ ਅਨਸ਼ੁਰੂ ਤੋਂ ਲੈ ਕੇ ਕੀ ਤੱਕ ਲੜਾਂਗੇ ਪਹਿਲਾਂ ਵੀ ਅਸੀਂ ਇਹ ਮਿਸਾਲ ਜਿਹੜੀ ਆ ਕਾਇਮ ਕਰ ਚੁੱਕੇ ਹਾਂ